ਡੇਰਾ ਬੱਸੀ ਦੇ ਪਿੰਡ ਕਾਰਕੋਰ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਹਰਿਆਣਾ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੱਸਣ ਵਾਲੇ ਫਰਜ਼ੀ ਵਿਅਕਤੀ ਵੱਲੋਂ ਵੱਡੇ ਪੱਧਰ ਦੇ ਉੱਪਰ ਭੋਲੇ ਭਾਲੇ ਲੋਕਾਂ ਨਾਲ ਠੱਗੀ ਮਾਰੀ ਗਈ ਹੈ। ਪਿਛਲੇ 8-9 ਮਹੀਨੇ ਤੋਂ ਪਿੰਡ ਦੇ ਵਿੱਚ ਰਹਿ ਰਿਹਾ, ਆਪਣੇ ਆਪ ਨੂੰ ਹਰਿਆਣਾ ਦੇ ਵਿੱਚ ਹਰਿਆਣਾ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੱਸਣ ਵਾਲਾ ਵਿਅਕਤੀ ਕਿਸ ਤਰ੍ਹਾਂ ਪਿੰਡ ਦੇ ਲੋਕਾਂ ਦੇ ਨਾਲ ਨਜ਼ਦੀਕੀਆਂ ਵਧਾਉਂਦਾ ਹੈ ਅਤੇ ਕਿਸ ਤਰ੍ਹਾਂ ਉਹ ਠੱਗੀ ਮਾਰਦਾ ਹੈ, ਆਪਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਸਾਰਾ ਮਾਮਲਾ ਕੀ ਹੈ ਜੀ। ਸਰਪੰਚ ਸਾਹਿਬ, ਇਹ ਕੀ ਹੈ ਸਾਰਾ ਮਾਮਲਾ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਵੱਡੇ ਪੱਧਰ ਦੇ ਉੱਪਰ ਇੱਕ ਹਰਿਆਣਾ ਪੁਲਿਸ ਦੇ ਫਰਜ਼ੀ ਸਬ ਇੰਸਪੈਕਟਰ ਵੱਲੋਂ ਠੱਗੀ ਮਾਰੀ ਗਈ ਜੀ, ਕੀ ਕਹੋਗੇ ਜੀ?
ਇਹ ਜੀ ਕਾਫੀ ਮਤਲਬ ਕਿ 8-9 ਮਹੀਨੇ ਤੋਂ ਸਾਡੇ ਪਿੰਡ 'ਚ ਇੱਥੇ ਕਿਰਾਏ ਤੇ ਮਕਾਨ ਲੈ ਕੇ ਰਹਿ ਰਹੇ ਸੀ। ਇਹਨੇ ਮਤਲਬ ਕਿ ਲੋਕਾਂ ਨੂੰ ਬਹੁਤ ਹੀ ਵਿਸ਼ਵਾਸ 'ਚ ਲੈ ਲਿਆ ਵੀ ਮੈਂ ਹਰਿਆਣਾ ਪੁਲਿਸ 'ਚ ਸਬ ਇੰਸਪੈਕਟਰ ਬਤੌਰ ਪੰਚਕੂਲਾ 6 ਫੇਸ ਸੈਕਟਰ 6 ਉੱਥੇ ਡੀਜੀਪੀ ਦਫ਼ਤਰ ਵੀ ਜੌਬ ਕਰਦਾ ਆ। ਇਹਨਾਂ ਨੇ ਪਿੰਡ ਵਾਲਿਆਂ ਨੂੰ ਕਾਫੀ ਬੰਦਿਆਂ ਨੂੰ ਆਪਣੇ ਵਿਸ਼ਵਾਸ 'ਚ ਲੈ ਕੇ ਕਿਸੇ ਨੂੰ ਗੱਡੀ ਦਵਾਤੀ ਵੀ ਮੈਂ ਤੇਰੀ ਉੱਥੇ ਲਵਾ ਦਾਂਗਾ, ਐਂ ਕਰਾ ਦਾਂਗਾ। ਕਿਸੇ ਕੋਲ ਮਤਲਬ ਕਿ ਪੈਸੇ ਲੈ ਲਏ 60,000 ਰੁਪਏ, 61,000 ਰੁਪਏ ਇੱਕ ਮੁੰਡੇ ਤੋਂ ਲੈ ਲਏ। ਇੱਕ ਬੰਦੇ ਦੇ ਨਾਂ ਇਹਨਾਂ ਨੇ ਮਤਲਬ ਕਿ ਲੋਨ ਕਰਾ ਕੇ ਐਕਟੀਵਾ ਲੈ ਲਈ, ਮੋਟਰਸਾਈਕਲ ਲੈ ਲਿਆ। ਵੀ ਬਹੁਤ ਬੰਦਿਆਂ ਨਾਲ ਸਾਡੇ ਪਿੰਡ ਨਾਲ ਬਹੁਤ ਵੱਡੀ ਠੱਗੀ ਮਾਰ ਕੇ ਗਿਆ ਇਹ। ਮਤਲਬ ਕਿ ਜੋ ਪੁਲਿਸ 'ਚ ਮੁਲਾਜ਼ਮ ਦੱਸਦਾ ਸੀ ਆਪਣੇ ਆਪ ਨੂੰ, ਵੈਸੇ ਬਿਲਕੁਲ ਫਰਾਡ ਬੰਦਾ ਸੀ। ਮੈਂ ਉੱਥੇ ਵੀ ਪਤਾ ਕਰਿਆ ਦਫ਼ਤਰ 'ਚ, ਇਹ ਦਫ਼ਤਰ 'ਚ ਤਾਂ ਕਦੇ ਗਿਆ ਹੀ ਨਹੀਂ ਹੈ। ਮੈਂ ਕੱਲ੍ਹ ਪਤਾ ਕਰਕੇ ਆਇਆ ਦਫ਼ਤਰ 'ਚ ਜਾ ਕੇ, ਉੱਥੇ ਤਾਂ ਕਦੇ ਦਫ਼ਤਰ 'ਚ ਡਿਊਟੀ ਕਰੀ ਹੀ ਨਹੀਂ ਹੈਗੀ ਜੀ ਇਹਨਾਂ ਨੇ। ਹਾਂਜੀ।
ਪਿੰਡ ਦੇ ਵਿੱਚ ਉਹ ਰਹਿ ਰਿਹਾ ਸੀ ਜੀ ਕਿਰਾਏ ਦੇ ਉੱਪਰ, ਕਿਸ ਤਰ੍ਹਾਂ ਉਸਨੇ ਪਿੰਡ ਦੇ ਵਿੱਚ ਮਕਾਨ ਲੈ ਲਿਆ ਸੀ ਜੀ?
ਪਿੰਡ 'ਚ ਮਕਾਨ ਤਾਂ ਉਹ ਤਾਂ ਉਹਨਾਂ ਨੂੰ ਪਤਾ ਹੋਣਾ ਜਿਨ੍ਹਾਂ ਨੇ ਮਕਾਨ ਦਿਆ, ਉਹਨਾਂ ਨੇ ਕੋਈ ਮਤਲਬ ਕਿ ਉਹਦੀ ਵੈਰੀਫਿਕੇਸ਼ਨ ਵੀ ਨਹੀਂ ਕਰਾਈ, ਨਾ ਪੁਲਿਸ ਵੈਰੀਫਿਕੇਸ਼ਨ ਕਰਾਈ। ਅੱਛਾ ਜੀ, ਉਹ ਇੱਕ ਪਿੰਡ 'ਚ ਮਤਲਬ ਕਿ ਉਹਨੇ ਭਾਰਤੀਆ ਪਬਲਿਕ ਸਕੂਲ 'ਚ ਉਹਨੇ ਬੱਚੇ ਲਾਏ ਹੋਏ ਸੀ ਆਪਣੇ, ਉੱਥੇ ਵੀ ਉਹਨਾਂ ਨੇ ਕੋਈ ਮਤਲਬ ਕਿ ਸਕੂਲ ਵਾਲਿਆਂ ਨੇ ਵੀ ਉਹ ਤੋਂ ਕੋਈ ਆਈਡੀ ਪ੍ਰੂਫ ਨਹੀਂ ਲਿਆ, ਕਿਉਂਕਿ ਬਤੌਰ ਵਰਦੀ ਪਾ ਕੇ ਜਾਂਦਾ ਸੀ ਉਹ। ਮਤਲਬ ਕਿ ਹਰੇਕ ਬੰਦਾ ਕਹਿ ਦਿੰਦਾ ਸੀ ਚਲੋ ਪੁਲਿਸ ਮੁਲਾਜ਼ਮ ਹੈ, ਵੀ ਉਹਨਾਂ ਨੇ ਵੀ ਨਹੀਂ ਲਿਆ। ਉਹਨਾਂ ਨੂੰ ਕਹਿ ਕੇ ਚਲਾਇਆ ਵੀ ਦੋ ਚਾਰ ਦਿਨ 'ਚ ਮੈਂ ਤੁਹਾਨੂੰ ਆਪਣੇ ਡਾਕੂਮੈਂਟ ਹੈ ਜੋ ਦੇ ਦੂੰਗਾ, ਵੀ ਇਹ ਮੇਰੇ ਭਰਾ ਦੇ ਬੱਚੇ ਆ, ਵੀ ਆਪਾਂ ਨੇ ਥੋੜ੍ਹੇ ਦਿਨਾਂ 'ਚ ਬਾਹਰ ਚਲੇ ਜਾਣਾ। ਉਹਨਾਂ ਨੂੰ ਵੀ ਐਂ ਕਹਿ ਕੇ ਬਸ 5-6 ਮਹੀਨੇ ਉਹਨਾਂ ਕੋਲ ਬੱਚੇ ਪੜ੍ਹੇ, ਉਹਨਾਂ ਨੂੰ ਵੀ ਕੋਈ ਪ੍ਰੂਫ ਨਹੀਂ ਦਿਆ, ਉਹਨਾਂ ਨੇ ਵੀ ਦੱਸਿਆ ਸਾਨੂੰ ਸਕੂਲ ਵਾਲਿਆਂ ਨੇ।
ਜਿੱਥੇ ਉਹ ਵਰਦੀ ਪਾ ਕੇ ਰਹਿੰਦਾ ਸੀ, ਕੀ ਨਾਮ ਸੀ ਔਰ ਕੀ ਵਰਦੀ ਨਾਲ ਉਹ ਅਸਲਾ ਵਗੈਰਾ ਵੀ ਰੱਖਦਾ ਸੀ ਜੀ?
ਅਸਲਾ ਵੀ ਬਿਲਕੁਲ ਜੀ, ਅਸਲਾ ਵੀ ਨਾਲ ਰੱਖਦਾ ਸੀ ਉਹ ਜੀ। 24 ਘੰਟੇ ਮਤਲਬ ਕਿ ਅਸਲਾ ਨਾਲ ਹੀ ਰਹਿੰਦਾ ਸੀ ਉਹਦੇ, ਚਾਹੇ ਸਿਵਲ 'ਚ ਵੀ ਹੁੰਦਾ ਸੀ ਜਦ ਵੀ ਅਸਲਾ ਲਾ ਕੇ ਰੱਖਦਾ ਸੀ।
ਨਾਮ ਕੀ ਦੱਸਦਾ ਸੀ ਆਪਣਾ?
ਅੱਛਾ, ਜਾਂ ਵਰਦੀ 'ਚ ਹੁੰਦਾ ਸੀ ਜਦ ਵੀ ਅਸਲਾ ਲਾ ਕੇ ਰੱਖਦਾ ਸੀ। ਮੈਂ ਡੀਜੀਪੀ ਦਫ਼ਤਰ ਪਤਾ ਕਰਿਆ ਸੀ, ਉੱਥੇ ਕਹਿੰਦੇ ਜੀ ਵੀ ਉਹ ਤਾਂ ਕਹਿੰਦੇ ਵੀ ਜਿਹੜੇ ਸਾਡੇ ਮੁਲਾਜ਼ਮ ਵੀ ਆ ਇੱਥੇ 2 ਦਿਨ ਸਿਰਫ ਵਰਦੀ ਪਾਉਂਦੇ ਆ, ਬਾਕੀ ਨਹੀਂ ਸਿਵਲ 'ਚ ਰਹਿੰਦੇ ਆ। ਇਹ 24 ਘੰਟੇ ਵਰਦੀ ਪਾ ਕੇ ਰੱਖਦਾ ਸੀ, ਜਦ ਵੀ ਇੱਧਰ ਨੂੰ ਵੀ ਜਾਣਾ ਜਦ ਵੀ ਵਰਦੀ ਪਾਈ ਹੋਣੀ, ਮਤਲਬ ਕਿ ਕਿਸੇ ਦੇ ਵਿਆਹ 'ਤੇ ਵੀ ਜਾਣਾ ਜਦ ਵੀ ਵਰਦੀ ਪਾ ਕੇ ਜਾਂਦਾ ਸੀ। ਮਤਲਬ ਕਿ ਬਹੁਤ ਲੋਕਾਂ ਨੂੰ ਐ ਵਿਸ਼ਵਾਸ 'ਚ, ਬਹੁਤੇ ਜ਼ਿਆਦਾ ਵਿਸ਼ਵਾਸ 'ਚ ਲੈ ਕੇ। ਸਾਡੇ ਰਘਵੀਰ ਸਿੰਘ ਜੀ।
ਨਾਮ ਕੀ ਦੱਸਦਾ ਸੀ ਆਪਣਾ? ਨਾਮ ਕੀ ਦੱਸਦਾ ਸੀ?
ਹਾਂਜੀ।
ਅੱਛਾ, ਕੀ ਲੱਗਦਾ ਕਿ ਇਹ ਕਿਸੇ ਤਰ੍ਹਾਂ ਦੀ ਪੋਲੀਟੀਕਲ ਪਹੁੰਚ ਵੀ ਰੱਖਦਾ ਸੀ ਆਪਣੀ?
ਸਰ, ਐ ਨਹੀਂ, ਇੰਨੀ ਗੱਲ ਨਹੀਂ ਸਾਨੂੰ ਪਤਾ ਜੀ, ਪੋਲੀਟੀਕਲ ਪਹੁੰਚ ਕੋਈ ਰੱਖਦਾ ਸੀ ਜੀ। ਹਾਂਜੀ।
ਅੱਛਾ, ਠੀਕ ਹੈ ਜੀ। ਹਾਂਜੀ ਭਾਜੀ, ਮਤਲਬ ਕੀ ਲੱਗਦਾ ਕਿ ਤੁਹਾਡੇ ਨਾਲ ਕਿਸ ਤਰ੍ਹਾਂ ਦੀ ਠੱਗੀ ਕੀਤੀ ਹੈ ਉਹਨਾਂ ਵੱਲੋਂ ਜੀ?
ਸਰ, ਮੈਨੂੰ ਲਾਲਚ ਦਿੱਤਾ ਇਹਨੇ, 2 ਕੁ ਮਹੀਨੇ ਪਹਿਲਾਂ ਮਿਲਿਆ, ਮੇਰੇ ਉਰੇ ਮੁਰਗੇ ਰੱਖੇ ਉਹਨੇ ਦੇਸੀ। ਮੈਨੂੰ ਲਾਲਚ ਦਿੱਤਾ, ਕਹਿੰਦਾ ਮੈਂ ਤੈਨੂੰ ਗੱਡੀਆਂ ਪਵਾ ਦਿੰਦਾ, ਰੇਲਵੇ 'ਚ ਮੇਰੀ ਜਾਣਕਾਰੀ ਹੈ ਕੁਲਛੇਤਰ ਵੀ, ਉੱਥੇ ਗੱਡੀਆਂ ਲਵਾ ਦਿੰਦਾ ਜੀ ਤੇਰੀ ਮੈਂ।
ਅੱਛਾ, ਤਾਂ ਕਿੰਨੀ ਗੱਡੀਆਂ ਤੁਸੀਂ ਉੱਥੇ ਲਗਵਾਈਆਂ ਜੀ?
ਹਾਂਜੀ। ਦੋ ਗੱਡੀਆਂ ਜੀ, ਇੱਕ ਗੱਡੀ ਮੇਰੀ ਬਕਵਾਤੀ, ਮੇਰੇ ਕੋਲ ਪਹਿਲਾਂ ਇੱਕ ਗੱਡੀ ਸੀਗੀ, ਇੱਕ ਗੱਡੀ ਉਹ ਵੀ ਬਕਵਾਤੀ ਉਹਨੇ, ਬਾਕੀ ਦੋ ਗੱਡੀਆਂ ਕਹਿੰਦਾ ਲਵਾ ਦਿੰਦਾ ਸੀ ਮੈਂ।
ਅੱਛਾ ਜੀ।
ਹਾਂ ਜੀ।
ਇਹ ਕੀ ਗੱਡੀਆਂ ਤੋਂ ਇਲਾਵਾ ਹੋਰ ਵੀ ਕਿਸੇ ਨੇ ਤੁਹਾਡੇ ਨਾਲ ਠੱਗੀ ਕੀਤੀ ਹੈ ਜੀ?
15 ਲੱਖ ਰੁਪਏ ਕਹਿੰਦਾ ਮੈਂ, ਮੇਰਾ ਭਾਣਜਾ ਰਹਿੰਦਾ ਜੀ ਮੇਰੇ ਕੋਲ, ਕਹਿੰਦਾ ਉਹਨੂੰ ਮੈਂ ਪੁਲਿਸ 'ਚ ਭਰਤੀ ਕਰਾ ਦਾਂਗਾ, ਕੋਈ ਮੈਡੀਕਲ ਨਹੀਂ ਹੋਣਾ, ਕੋਈ ਕੁਛ ਨਹੀਂ, ਸਿੱਧਾ ਭਰਤੀ ਕਰਾ ਦਾਂਗਾ ਜੀ ਕਹਿੰਦਾ ਮੈਂ।
ਅੱਛਾ
ਹਾਂ ਜੀ, 30 ਲੱਖ ਰੁਪਏ 'ਚ ਗੱਲ ਹੋਈ ਸੀਗੀ, 15 ਲੱਖ ਰੁਪਏ ਪਹਿਲਾਂ ਲੈ ਗਿਆ ਜੀ।
ਅੱਛਾ
ਮੈਂ ਮੰਗ ਚੁੰਗ ਕੇ ਪੈਸੇ ਇਕੱਠੇ ਕਰਕੇ ਜੀ ਅਤੇ ਜਿੱਦਾਂ ਵੀ ਕਰਕੇ ਮੈਂ ਦਿੱਤੇ ਉਹਨੂੰ।
ਅੱਛਾ।
ਹਾਂ ਜੀ।
ਤੇ ਹਾਂਜੀ ਭਾਜੀ, ਤੁਹਾਡਾ ਕੀ ਸੀ ਇਸ ਬੰਦੇ ਨਾਲ ਹਿਸਾਬ ਜੀ?
ਨਾ ਨਾ ਜੀ, ਉਹਦਾ ਕੌਣ ਆਉਂਦੇ
ਮੇਰਾ ਤਾਂ ਜੀ ਮੈਂ ਇਹਨਾਂ ਦੇ ਥਰੂ ਉਹਨੂੰ ਜਾਣਦਾ ਸੀਗਾ ਜੀ, ਅਤੇ ਜਦੋਂ ਇਹਨਾਂ ਦਾ ਲੈਣ ਦੇਣ ਹੋਇਆ ਉਸ ਟਾਈਮ ਮੈਂ ਵੀ ਸੀਗਾ ਜੀ ਇਹਦੇ ਨਾਲ ਹੀ।
ਅੱਛਾ,
ਮੈਂ ਵੀ ਇਹਨੂੰ ਕਿਹਾ ਵੀਰ ਨੂੰ ਕਿ ਵੀ ਥੋੜ੍ਹਾ ਹਿਸਾਬ ਨਾਲ ਦੇਖ ਕੇ।
ਅੱਛਾ ਜੀ।
ਅਤੇ ਉਸ ਦਿਨ ਜਦੋਂ ਲਾਸਟ ਟਾਈਮ ਮੈਂ ਆਇਆ, 11 ਤਰੀਕ ਦੀ ਗੱਲ ਹੈ, ਸ਼ਾਮ ਨੂੰ, ਇਹਨਾਂ ਦਾ 2-3 ਦਿਨ ਪਹਿਲਾਂ ਲੈਣ ਦੇਣ ਕਰਕੇ ਹੀ ਇਹਨਾਂ ਦੀ ਬਹਿਸ ਬਸਾਈ ਖਾਸੀ ਹੋਈ ਸੀ। ਮੈਂ ਬਾਹਰ ਸੀਗਾ, ਮੈਂ ਇਹਨੂੰ ਮੈਨੂੰ ਦੱਸਤਾ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਬਹਿਸ ਹੋ ਰਹੀ ਹੈ, ਉਹ ਮੇਰੇ ਪੈਸੇ ਨਹੀਂ ਮੋੜ ਰਿਹਾ, ਨਾ ਹੀ ਕੰਮ ਕਰਾ ਰਿਹਾ। ਮੈਂ ਕਿਹਾ ਕੋਈ ਨਹੀਂ। ਫਿਰ ਕੁਦਰਤੀ ਇਸ ਦਿਨ ਜਿਸ ਦਿਨ ਮੈਂ ਇਹਨਾਂ ਦੀ ਦੁਕਾਨ 'ਤੇ ਆਇਆ, ਅਸੀਂ ਬੈਠੇ ਸੀਗੇ ਜੀ, ਅਸੀਂ ਗੱਲਬਾਤ ਕਰ ਹੀ ਰਹੇ ਸੀ, ਇੰਨੇ ਨੂੰ ਉਹ ਆ ਗਿਆ ਪਿੱਛੋਂ, ਵੈਗਨਾਰ ਗੱਡੀ 'ਤੇ ਆਇਆ, 4-5 ਬੰਦੇ ਉਹਦੇ ਨਾਲ ਸੀਗੇ। ਉਹਨਾਂ ਨੇ ਮੂੰਹ 'ਤੇ ਕੱਪੜੇ ਬੰਨੇ ਹੋਏ ਸੀ, ਉਹਨੇ ਨਹੀਂ ਬੰਨੇ ਹੋਏ ਸੀ, ਹੁਣ ਤਾਂ ਖੁੱਲ੍ਹਾ ਹੀ ਸੀ, ਆਪਾਂ ਜਾਣਦੇ ਸੀ। ਮੇਰੇ ਸਾਹਮਣੇ ਉਹਨੇ ਅਸਲਾ ਕੱਢਿਆ, ਇਹਦੇ ਉੱਪਰ ਰੱਖਤਾ ਜੀ। ਅਸੀਂ ਬਹੁਤ ਜ਼ਿਆਦਾ ਘਬਰਾ ਗਏ, ਸਾਡੇ ਹੱਥ ਪੈਰ ਕੰਬਣ ਲੱਗ ਗਏ ਕਿ ਵੀ ਹੋ ਕਿਆ ਰਿਹਾ। ਮੈਂ ਉਹਨੂੰ ਬਹੁਤ ਸਮਝਾਇਆ, ਮੈਂ ਕਿਹਾ ਵੀਰ ਜੀ ਬੈਠ ਕੇ ਗੱਲ ਕਰਦੇ, ਤੁਸੀਂ ਇੱਕੋ ਹੀ ਵਿਹੜੇ 'ਚ ਰਹਿਣਾ, ਮਤਲਬ ਕਿ ਇੱਕੋ ਹੀ ਪਿੰਡ ਆ ਤੁਹਾਡਾ। ਉਹ ਕਹਿੰਦਾ ਕਿ ਇਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਬਹੁਤ ਜ਼ਿਆਦਾ, ਇਹਨੇ ਮੇਰੀ ਬੇਇੱਜ਼ਤੀ ਕਰੀ, ਇਹਨੂੰ ਮੈਂ ਦੱਸਦਾ। ਫਿਰ ਮੁੜ ਕੇ ਉਹਨੇ ਮੈਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰਤੀ। ਇਸ ਤੋਂ ਚਾਬੀ ਖੋਹੀ ਗੱਡੀ ਦੀ ਜੀ, ਮੈਨੂੰ ਕਹਿੰਦਾ ਤੂੰ ਵੀ ਉਰੇ ਲਿਆ। ਹੁਣ ਉਹਦਾ ਅਸਲਾ ਸੀਗਾ ਜੀ, ਆਪਾਂ ਡਰ ਗਏ। ਫਿਰ ਸਾਨੂੰ ਇਹ ਵੀ ਸੀਗਾ ਕਿ ਵੀ ਹੈ ਉਰੇ ਹੀ ਹੈ, ਕਿੰਨਾ ਕੁ ਭੱਜੇਗਾ, ਕਿ ਸਵੇਰੇ ਗੱਲ ਕਰਦੇ ਇਹਦੇ ਨਾਲ। ਇਹ ਗੱਲ ਹੋਈ ਸੀਗੀ ਜੀ।
ਤੇ ਤੁਹਾਡੀ ਵੀ ਗੱਡੀ ਉਹਨੇ ਉਹਨਾਂ ਲਈ ਗਏ ਆ?
ਹਾਂਜੀ ਜੀ, ਮੇਰੇ ਕੋਲ ਗੱਡੀ ਸੀਗੀ ਜੀ ਕੀਆ ਕੈਰਨਸ, ਉਹਦਾ ਨੰਬਰ ਹੈ PB 65 BF 3940। ਉਹ ਅੱਗੇ ਮੇਰੇ ਕਿਸੇ ਫਰੈਂਡ ਦੀ ਗੱਡੀ ਸੀਗੀ ਜੀ, ਮੈਂ ਦੀਵਾਲੀ ਤੋਂ ਲਈ ਵੀ ਤੀ ਉਹਨਾਂ ਕੋਲੋਂ ਗੱਡੀ ਆਪਣੇ ਨਿੱਜੀ ਕੰਮਾਂ ਵਾਸਤੇ। ਅਤੇ ਬਸ ਫਿਰ ਮੈਂ ਤਾਂ ਇਹਦੇ ਕੋਲ ਊਂ ਮਿਲਣ ਆਇਆ ਸੀ, ਬਿਮਾਰ ਵੀ ਸੀਗਾ ਉਹਦੇ ਨਾਲ, ਮੈਂ ਕਿਹਾ ਨਾਲੇ ਹਾਲ ਚਾਲ ਪੁੱਛ ਆਊਂਗਾ।
ਇਸ ਠੱਗੀ ਨੂੰ ਲੈ ਕੇ ਤੁਹਾਡੇ ਵੱਲੋਂ ਪੁਲਿਸ ਤੱਕ ਪਹੁੰਚ ਕੀਤੀ ਗਈ ਹੈ?
ਹਾਂਜੀ, ਅਸੀਂ SHO ਸਾਹਿਬ ਇੱਧਰ ਡੇਰਾਬੱਸੀ, ਉਹਨਾਂ ਨੂੰ ਦਰਖਾਸਤ ਦਿੱਤੀ ਹੈ ਜੀ, SSP office ਵੀ ਦਿੱਤੀ ਹੈ ਜੀ, ਉਹਨਾਂ ਨੇ ਅੱਗੇ DSP headquarter mark ਕੀਤੀ ਹੈ ਜੀ।
ਠੀਕ ਹੈ ਜੀ। ਹਾਂਜੀ ਭਾਜੀ, ਤੇ ਜੋ ਇਹ ਇੱਕ ਵੱਡੇ ਪੱਧਰ ਪਿੰਡ ਦੇ ਵਿੱਚ ਇੱਕ ਫਰਜ਼ੀ ਹਰਿਆਣਾ ਪੁਲਿਸ ਦੇ ਮੁਲਾਜ਼ਮ ਵੱਲੋਂ ਦੱਸਣ ਵਾਲੇ ਵੱਲੋਂ ਫਰੋਡ ਕੀਤਾ ਗਿਆ ਜੀ, ਕੀ ਤੁਸੀਂ ਵੀ ਇਸ ਠੱਗੀ ਦਾ ਸ਼ਿਕਾਰ ਹੋਏ ਹੋ ਜੀ?
ਹਾਂਜੀ ਬਿਲਕੁਲ, ਉਹ ਮੇਰੀ ਦੁਕਾਨ 'ਤੇ ਆਇਆ ਸੀ ਜੀ ਐਤਵਾਰ ਦੀ ਰਾਤ ਨੂੰ। ਕਹਿੰਦਾ ਮੈਨੂੰ ਐਮਰਜੈਂਸੀ ਲੋੜ ਪੈ ਗਈ, 61,000 ਰੁਪਏ ਕੈਸ਼ ਦੇ ਦਿਓ। ਤੋ ਮੈਂ ਇਹਨੂੰ ਪਹਿਲੇ ਮਨਾ ਕਰਤਾ, ਫਿਰ ਕਹਿਣ ਲੱਗਾ ਕਿ ਮੈਨੂੰ ਐਮਰਜੈਂਸੀ ਲੋੜ ਹੈ, ਮੈਂ ਇਸੀ ਪਿੰਡ 'ਚ ਹੀ ਰਹਿੰਦਾ, ਚੱਲ ਕੋਈ ਨਾ ਵੀ ਦੇ ਦਾਂਗਾ। ਤੋ ਕਹਿੰਦਾ ਸਵੇਰੇ ਡਿਊਟੀ ਤੋਂ ਆਊਂਗਾ, ਕੈਸ਼ ਦੇ ਦੂੰਗਾ ਜਾਂ ਫਿਰ ਗੂਗਲ ਪੇ ਜੋ ਵੀ ਹੈ ਵਾਪਿਸ ਕਰ ਦੂੰਗਾ। ਤੋ ਕਹਿੰਦਾ ਜ਼ਮਾਨਤ ਦੇ ਤੌਰ 'ਤੇ ਚੈੱਕ ਲੈ ਲੈ। ਚੈੱਕ ਦੇ ਕੇ ਉਹ ਆਪਣਾ ਕੈਸ਼ ਲੈ ਕੇ ਚਲਾ ਗਿਆ ਜੀ।
ਅੱਛਾ, ਚੈੱਕ ਕੀਤਾ ਸੀ ਜੀ ਉਹ?
ਚੈੱਕ ਇਸਕੀ ਮੰਮੀ ਕਾ ਨਿਕਲਿਆ ਜੀ, ਉਹ ਜੋ ਚੈੱਕ ਕਰਾਇਆ ਆਪਾਂ ਨੇ।
ਪਿੰਡ ਦੇ ਕਿਸੇ ਮਤਲਬ ਵਸਿੰਦੇ ਦਾ ਚੈੱਕ ਦਿੱਤਾ?
ਹਾਂਜੀ।
ਹਾਂਜੀ ਹਾਂਜੀ ਭਾਜੀ, ਕੀ ਚੈੱਕ ਦਿੱਤਾ ਗਿਆ ਜੀ ਤੁਹਾਡੇ ਵੱਲੋਂ ਜੀ?
ਹਾਂਜੀ, ਮੇਰੀ ਮਾਤਾ ਕਾ ਚੈੱਕ ਦੇ ਕੇ ਲੰਘ ਗਿਆ ਜੀ।
ਅੱਛਾ,
ਹਾਂਜੀ।
ਮਤਲਬ ਉਹਨੂੰ ਇਹਨਾਂ ਨੂੰ ਕਹੇ ਤੇ ਵੀ ਮੇਰੇ ਘਰ ਵਾਲੀ ਦਾ ਜੀ ਇਹ ਚੈੱਕ ਆ ਨਾ ਜਿਹੜਾ ਇਹਨੂੰ ਦਿਆ ਸੀਗਾ ਵੀ ਮੇਰੇ ਘਰ ਵਾਲੀ ਦਾ ਹੈ, ਇਹ ਮੁੰਡੇ ਦੀ ਮੰਮੀ ਦਾ ਹੈ।
ਕੀ ਕਹੋਗੇ ਜੀ ਫਿਰ ਇਸ ਬਾਰੇ? ਅੱਛਾ। ਅੱਛਾ, ਪੁਲਿਸ ਕੰਪਲੇਂਟ ਕਰ ਦਿੱਤੀ ਗਈ ਹੈ ਤੁਹਾਡੇ ਵੱਲੋਂ ਜੀ?
ਹਾਂਜੀ ਹਾਂਜੀ, ਇਹ ਹਾਂਜੀ ਕਰਤੀ ਕਰਤੀ ਇਹਨਾਂ ਲੋਕਾਂ ਨੇ ਜੀ।
ਇਹਦੀ ਸਿਸਟਰ ਦਾ ਵਿਆਹ ਸੀ ਸਗੋਂ ਸ਼ਗਨ ਵਾਲੀ ਸਕੀਮ ਕਹਿ ਕੇ।
ਠੀਕ ਹੈ ਜੀ।
ਇਹਨਾਂ ਦੀ ਸਿਸਟਰ ਦਾ ਵਿਆਹ ਸੀ, ਇਹਨਾਂ ਨੂੰ ਕਹਿੰਦਾ ਚੱਲ ਤੁਸੀਂ ਗਰੀਬ ਹੋ ਵੀ ਮੈਂ ਤੁਹਾਨੂੰ ਮੋਟਰਸਾਈਕਲ ਦਵਾ ਦਿੰਦਾ ਵੀ ਕੁੜੀ ਦੇ ਵਿਆਹ 'ਚ ਤੁਸੀਂ ਦੇ ਦਿਓ।
ਠੀਕ ਹੈ।
ਇਹਨਾਂ ਨੇ ਵਿਸ਼ਵਾਸ ਕਰ ਲਿਆ ਜੀ। ਇਹਨਾਂ ਨੇ ਜੀ ਮੋਟਰਸਾਈਕਲ ਕਢਾ ਕੇ ਨਵਾਂ ਉਹ 10,000 ਰੁਪਏ ਭਰ ਕੇ ਉਹ ਘਰੇ ਖੜਾ ਲਿਆ ਜੀ ਉਹਨੇ ਆਪਣੇ।
ਠੀਕ ਹੈ।
ਔਰ ਇੱਕ ਐਕਟਿਵਾ ਜੀ।
ਇਹਨਾਂ ਦੇ ਨਹੀਂ, ਉਹ ਮੈਂ ਤੁਹਾਨੂੰ ਦੱਸਦਾ ਬਾਅਦ 'ਚ। ਇਹਨਾਂ ਨੇ ਜੀ 10,000 ਉੱਥੇ ਦੇ ਦਿੱਤੀ ਜੀ ਪੇਮੈਂਟ ਏਜੰਸੀ 'ਚ, 40,000 ਰੁਪਏ ਮੁੰਡੇ ਦੇ ਅਕਾਊਂਟ 'ਚ ਪਵਾਤੇ। ਕਹਿੰਦਾ ਵੀ 40,000 ਰੁਪਏ ਤੁਸੀਂ ਜਿੱਥੇ ਮਰਜ਼ੀ ਆਪਣਾ ਵਰਤ ਲਿਓ।
ਠੀਕ ਹੈ।
ਉਦੋਂ ਬਾਅਦ ਜੀ ਇੱਕ ਐਕਟੀਵਾ ਇਹ ਮੁੰਡੇ ਦੇ ਨਾਂ 'ਤੇ ਹੋਰ ਲੈ ਲਈ, 10,000 ਹੋਰ ਕਢਾ ਲਏ ਇਹਨੇ ਦੇ ਅਕਾਊਂਟ 'ਚੋਂ ਜਿਹੜੇ 40,000 ਪਵਾਏ ਸੀਗੇ। ਉਦੋਂ ਬਾਅਦ 20,000 ਰੁਪਇਆ ਉਹਨਾਂ ਫੇਰ ਕਢਾ ਲਿਆ ਜੀ, ਰਹਿ ਗਿਆ ਸੀਗਾ 10। ਉਹ 10 ਮਤਲਬ ਇਹਨਾਂ ਸੰਡੇ ਨੂੰ ਉਹਨੇ ਫੇਰ ਕਢਾ ਲਿਆ, ਸਿਰਫ ਇਹਦੇ ਦੇ ਅਕਾਊਂਟ 'ਚ ਰਹਿ ਗਏ ਸੀ 46 ਰੁਪਏ। ਇਹਨਾਂ ਨਾਲ ਇਹ ਫਰੋਡ ਹੋਇਆ ਜੀ।
ਠੀਕ ਹੈ।
ਸਕੂਟਰੀ ਵੀ ਲੈ ਕੇ ਲੰਘ ਗਿਆ ਮੋਟਰਸਾਈਕਲ।
ਸਕੂਟਰੀ ਵੀ ਗਈ ਜੀ, ਜਿਹੜਾ ਮੋਟਰਸਾਈਕਲ ਕੁੜੀ ਦੇ ਵਿਆਹ 'ਚ ਕਹਿੰਦਾ ਸੀ ਮੈਂ ਦੇਣਾ ਹੈ, ਉਹ ਸਕੂਟਰੀ ਵੀ ਲੈ ਗਿਆ, ਮੋਟਰਸਾਈਕਲ ਵੀ ਲੈ ਗਿਆ।
ਠੀਕ ਹੈ।
ਹਾਂਜੀ।
ਡੇਰਾਬੱਸੀ ਦੇ ਪਿੰਡ ਕਾਰਕੋਰ ਦਾ ਮਾਮਲਾ ਹੈ, ਜਿੱਥੇ ਇੱਕ ਹਰਿਆਣਾ ਪੁਲਿਸ ਦੇ ਵਿੱਚ ਫਰਜ਼ੀ ਸਬ ਇੰਸਪੈਕਟਰ ਆਪਣੇ ਆਪ ਨੂੰ ਜੋ ਵਿਅਕਤੀ ਦੱਸਦਾ ਸੀ, ਵੱਡੇ ਪੱਧਰ ਦੇ ਉੱਪਰ ਪਿੰਡ ਵਾਸੀਆਂ ਨੂੰ ਭਰੋਸੇ ਦੇ ਵਿੱਚ ਲੈ